ਹਾਂਜੀ, BREAKING NEWS, Rajvir jawanda ਦੇ ਤਾਏ ਦੇ ਮੁੰਡੇ ਨੇ ਕਰ ਦਿੱਤਾ ਵੱਡਾ ਖੁਲਾਸਾ। ਅੱਜ ਸ਼ਾਮ ਸਾਹਮਣੇ ਆ ਗਿਆ ਉਹ ਹੈ ਸੱਚ ਜਿਸ ਨੇ ਸਾਰੇ ਫੈਨ ਨੂੰ ਹਿਲਾ ਕੇ ਰੱਖ ਦਿੱਤਾ। ਹਾਂਜੀ, ਕੀ ਇਹ ਸੱਚ? ਆਜੋ ਜਾਣੋ ਅਤੇ ਬਣੇ ਰਹੋ ਸਾਡੇ ਨਾਲ। ਜੇਕਰ ਤੁਸੀਂ ਰਾਜਵੀਰ ਜਵੰਦਾ ਨੂੰ ਪਿਆਰ ਕਰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Socialmediaupdate ਉੱਤੇ, ਜਿੱਥੇ ਪੰਜਾਬ ਦੀ ਹਰ ਵੱਡੀ ਖਬਰ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਮਿਲਦੀ ਏ। ਅੱਜ ਦੀ ਸੋਸ਼ਲ ਮੀਡੀਆ ਤੇ ਸਭ ਤੋਂ ਵੱਡੀ ਤੂਫਾਨੀ ਅਪਡੇਟ ਦੋਸਤੋ, ਰਾਜਵੀਰ ਜਵੰਦਾ ਦੇ ਪਰਿਵਾਰ ਵਿੱਚੋਂ ਇੱਕ ਐਸਾ ਰਾਜ ਸਾਹਮਣੇ ਆ ਚੁੱਕਿਆ ਏ ਜਿਸ ਨੇ ਫੇਸਬੁੱਕ, ਇੰਸਟਾਗ੍ਰਾਮ ਅਤੇ YouTube ਤੇ ਹਰ ਜਗ੍ਹਾ ਅੱਗ ਲਾ ਦਿੱਤੀ ਏ। ਹਾਂਜੀ, ਰਾਜਵੀਰ ਦੇ ਤਾਏ ਦੇ ਮੁੰਡੇ ਨੇ ਲਾਈਵ ਆ ਕੇ ਇੱਕ ਐਸਾ ਸੱਚ ਦੱਸਿਆ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਕੀ ਸੀ ਉਹ ਹੈ ਗੁਪਤ ਰਾਜ? ਜਾਣਨ ਲਈ ਬਣੇ ਰਹੋ ਸਾਡੇ ਨਾਲ। ਸਾਡੇ ਸੋਸ਼ਲ ਮੀਡੀਆ ਅਪਡੇਟ ਸਰੋਤਿਆਂ ਮੁਤਾਬਕ ਪਿਛਲੇ ਇੱਕ ਸਾਲ ਤੋਂ ਉਹ ਚੁੱਪਚਾਪ ਇੱਕ ਸੀਕ੍ਰੇਟ ਪ੍ਰੋਜੈਕਟ ਤੇ ਕੰਮ ਕਰ ਰਿਹਾ ਸੀ ਅਤੇ ਲਾਈਵ ਵਿੱਚ ਉਸਨੇ ਧਮਾਕਾ ਕਰ ਦਿੱਤਾ। ਮੈਂ ਰਾਜਵੀਰ ਜਵੰਦਾ ਨਾਲ ਮਿਲ ਕੇ ਇੱਕ ਖਾਸ ਐਲਬਮ ਬਣਾਉਂਦਾ ਸੀ। ਇਹ ਐਲਬਮ ਉਸਦੀ ਅਸਲੀ ਜ਼ਿੰਦਗੀ ਦੇ ਅਣਸੁਣੇ ਰਾਜ਼ ਖੋਲ੍ਹਦੀ ਹੈ। ਦੋਸਤੋ, ਇਹ ਸੁਣਦੇ ਹੀ ਲਾਈਵ ਦੀ ਚੇਟ ਭਰ ਗਈ। ਫੈਨ ਕਹਿੰਦੇ ਨਜ਼ਰ ਆਏ, ਯਾਰ ਇਹ ਤਾਂ ਬੰਬ ਖਬਰ ਹੈ। ਕਈ ਤਾਂ ਇਮੋਸ਼ਨਲ ਵੀ ਹੋ ਗਏ। ਅਤੇ ਹੋਰ ਕੀ ਆਖਿਆ ਲਾਈਵ ਦੌਰਾਨ? ਲਾਈਵ 'ਚ ਉਸਦਾ ਡਾਇਲੋਗ ਪੂਰੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਇਹ ਸਿਰਫ ਮਿਊਜ਼ਿਕ ਨਹੀਂ, ਇਹ ਰਾਜਵੀਰ ਦੀ ਜ਼ਿੰਦਗੀ, ਉਸਦਾ ਸਟਰਗਲ, ਉਸਦੇ ਦਰਦ ਦੀ ਅਸਲੀ ਕਿਤਾਬ ਹੈ। ਇਹ ਬੋਲ ਸੁਣ ਕੇ ਫੈਨਸ ਨੇ ਕਮੈਂਟ ਦੀ ਬਾਰਿਸ਼ ਕਰ ਦਿੱਤੀ। ਇਹ ਕਹਿੰਦਾ, ਪਹਿਲੀ ਵਾਰ ਕੋਈ ਇਹੋ ਜਿਹਾ ਸੱਚ ਬੋਲਦਾ ਦਿਖਿਆ ਏ, ਇਹ ਤਾਂ ਵੱਡਾ ਰਾਜ ਸੀ। ਐਲਬਮ ਦੀਆਂ ਖਾਸ ਗੱਲਾਂ, ਸੋਸ਼ਲ ਮੀਡੀਆ ਐਕਸਕਲੂਸਿਵ, ਰਾਜਵੀਰ ਦੇ ਸਟਰਗਲ ਦੀ ਅਸਲ ਕਹਾਣੀ, ਪਰਿਵਾਰ ਨਾਲ ਉਸਦਾ ਭਾਵੁਕ ਰਿਸ਼ਤਾ, ਸਟੇਜ ਪਿੱਛੇ ਦੀਆਂ ਨਿੱਜੀਆਂ ਘਟਨਾ, ਫੈਨਸ ਲਈ ਰਾਜਵੀਰ ਦੀ ਜਰਨੀ ਦਾ ਓਰੀਜਨਲ ਰਿਕਾਰਡ। ਇਹ ਐਲਬਮ ਫੈਨਸ ਲਈ ਇੱਕ ਗੁੱਡ ਨਿਊਜ਼ ਹੈ। ਆਖਿਰ ਵਿੱਚ ਸੋਸ਼ਲ ਮੀਡੀਆ ਅਪਡੇਟ ਦਾ ਦਾਅਵਾ ਹੈ ਦੋਸਤੋ, ਜਿਵੇਂ ਹੀ ਐਲਬਮ ਦੀ ਰਿਲੀਜ਼ਿੰਗ ਡੇਟ, ਟਰੈਕ ਲਿਸਟ ਜਾਂ ਟੀਜ਼ਰ ਆਉਂਦਾ ਹੈ, ਸਭ ਤੋਂ ਪਹਿਲਾਂ ਖਬਰ ਸੋਸ਼ਲ ਮੀਡੀਆ ਅਪਡੇਟ ਤੇ ਮਿਲੇਗੀ। ਇਸ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਹ ਖਬਰ ਨਹੀਂ, ਓਰੀਜਨਲ ਅਪਡੇਟ ਮਿਲਦੀ ਏ। ਤਬ ਤੱਕ ਲਈ ਧੰਨਵਾਦ।